ਸਾਹਿਬੋ ਸ੍ਰੀ ਗੁਰੂ ਗਰੰਥ ਸਾਹਿਬ ਜੀ ਪਾਵਨ ਪਵਿੱਤਰ ਅਦੂਰੀ ਗਏ ਜੁੜ ਬੈਠੇ ਗੁਰੂ ਸਾਹਿਬ ਜੀ ਗੁਰੂ ਘਰ ਦੇ ਸੰਗ ਪਾ ਕੇ ਵਾਲੇ ਦੀ ਗੀਤਾਂ ਦਾ ਵਾਲੇ ਦੀ ਗੀਤ ਕੀਤੇ ਅੱਜ ਆਪਾਂ ਸਾਰੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮਨਾਉਣ ਦੇ ਲਈ ਗੁਰੂ ਸਾਹਿਬ ਨੂੰ ਗੁਰੂ ਦੀ ਸਿੱਖਿਆ ਨੂੰ ਆਪਣੇ ਚੇਤਿਆਂ ਦੇ ਦਿਲ ਤੇ ਵਸਾਉਣ ਦੇ ਲਈ ਬੈਠੇ ਹੋਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜਿਨ੍ਹਾਂ ਦੇ ਬਚਪਨ ਦੀ ਇੱਕ ਘਟਨਾ ਹੈ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਵੱਡੇ ਭਰਾ ਦਾ ਅਨੰਦ ਕਾਰਨ ਉਹਨਾਂ ਦੇ ਸਦਕਾਰ ਜੋ ਮਾਤਾ ਮਾਤਾ ਨਾਮ ਕੀ ਜੀਵੇ ਬੜੇ ਸੋਹਣੇ ਸੋਹਣੇ ਕੱਪੜੇ ਪਾਏ ਤੇ ਸੋਹਣੇ ਬਸਤਰ ਸਜਾਏ ਗੰਧ ਧੁਰਤੀ ਇਹਨਾਂ ਦਾ ਪਹਿਲਾ ਨਾਮ ਸੀ ਤੇਗ ਮਾਲੀ ਇਹ ਜਦੋਂ ਬਾਹਰ ਗਏ ਇਹਨਾਂ ਨੇ ਬਾਹਰ ਜਾ ਕੇ ਦੇਖਿਆ ਕਿ ਇਹਨਾਂ ਦਾ ਇੱਕ ਮਿੱਤਰ ਬਾਬਤ ਬੰਦਾ ਹਣੀਆ ਉਹਦੇ ਤਨ ਦੇ ਕੱਪੜੇ ਬੜੇ ਫਟੇ ਹੋਏ ਬੜੇ ਪੁਰਾਣੇ ਨੇ ਸਤਗੁਰੂ ਨੇ ਉਹਦੇ ਉੱਤੇ ਦਰਸ ਕੀਤਾ ਉਹਨਾਂ ਨੂੰ ਆਪਣੇ ਨਵੇਂ ਕੱਪੜੇ ਦੇ ਦਿੱਤੇ ਤੇ ਉਹਦੇ ਪੁਰਾਣੇ ਆਪ ਪਾ ਲਏ ਜਦੋਂ ਘਰੇ ਆਏ ਤੇ ਮਾਤਾ ਜੀ ਨੇ ਪੁੱਛਿਆ ਕਿ ਤੁਹਾਨੂੰ ਤੇ ਨਵੇਂ ਬਸਤਰ ਪਾਏ ਸੀ ਵਿਆਹ ਦਾ ਵਾਪਾਏ ਆ ਕੱਪੜੇ ਤੁਸੀਂ ਪੁਰਾਣੇ ਪਾ ਕੇ ਆ ਗਏ ਹੋ ਸਤਗੁਰੂ ਦੇ ਘਰ ਬੱਦਰ ਜੀ ਨੇ ਆਖਿਆ ਮਾਂ ਮੇਰਾ ਇੱਕਹਾਣੀ ਆ ਮੇਰਾ ਇੱਕ ਸਾਥੀ ਆ ਬੜਾ ਹੀ ਗਰੀਬ ਆ ਉਹਦੇ ਤਨ ਤੇ ਕੱਪੜੇ ਨਹੀਂ ਸੀ ਫਟੇ ਸਾਧ ਮੇਰੇ ਕੋਲੋਂ ਦੇਖੀ ਨਹੀਂ ਹੋਇਆ ਮੈਂ ਆਪਣੇ ਕੱਪੜੇ ਉਹਨਾਂ ਨੂੰ ਦੇ ਆ ਜਿਹੜਾ ਗੁਰੂ ਆਪਣੇ ਹਾਣੀ ਦੇ ਤਨ ਦੇ ਫਟੇ ਹੋਏ ਕੱਪੜੇ ਵੀ ਦੇ ਸਕਦਾ ਉਹ ਇਸ ਹਿੰਦੁਸਤਾਨ ਦੇ ਅੰਦਰ ਜਦੋਂ ਧਰਮ ਦੀ ਜੱਗ ਇਤੋਂ ਦੇ Hindu ਲੋਕਾਂ ਤੋਂ ਲਾਹੀ ਜਾ ਰਹੀ ਸੀ ਤਾਂ ਉਹ ਕਿਵੇਂ ਜਾ ਸਕਦੇ ਸਨ چر ہو چاد ہو ਧਰਮ ਦੀ ਇਚਾਰਾ ਨੂੰ ਸੱਚੇ ਪਾਤਸ਼ਾਹ ਬਣਾ ਕੇ ਭੰਨ ਨੂੰ ਇਹਨਾਂ ਦੇ ਧਰਮ ਨੂੰ ਬਚਾ ਲਿਆ ਹੈ। ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰਤ ਮੈਂਬਰ ਸਰਦਾਰ ਗਜੇ ਸਿੰਘ ਜੀ ਪਿੰਡ ਗੁਰੂ ਤੇਗਹਾਰ ਪਾਤਸ਼ਾਹ ਦੇ ਬਾਰੇ ਤੁਹਾਨੂੰ ਆਪਾਂ ਸਾਰਿਆਂ ਨੂੰ ਦੱਸਦੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਮੁੱਚਾ ਜੀਵਨ ਮਨੁੱਖਤਾ ਦੇ ਭਲੇ ਦੇ ਦੇ ਸੰਸਾਰ ਦੇ ਕਲਿਆਣ ਦੇ ਵਿੱਚ ਔਰ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇੱਕ ਪਰਮਾਤਮਾ ਦੇ ਨਾਲ ਜੋੜਦਿਆਂ ਹੋਇਆਂ ਚੰਗੇ ਕਰਮ ਕਰਨ ਦਾ ਉਪਦੇਸ਼ ਦਿੱਤਾ। ਮੇਲ ਕਮ ਕਰਨ ਦਾ ਉਪਦੇਸ਼ ਦਿੱਤਾ। ਮੈਂ ਪੜ ਰਿਹਾ ਸੀ ਇਤਿਹਾਸ ਪੇੜ ਦਾ। ਗੁਰੂ ਸਾਹਿਬ ਜਦੋਂ ਸੰਧਾਨ ਸਾਹਿਬ ਹੈ ਇਲਾਕੇ ਦੀ ਸੰਗਤ ਨੇ ਆਖਿਆ ਜੀ ਪਾਤਸ਼ਾਹ ਇਥੇ ਪਾਣੀ ਦੀ ਬੜੀ ਕਮੀ ਹੈ। ਇਥੇ ਪਾਣੀ ਦੀ ਬੜੀ ਕਿਲਤ ਹੈ। ਇਥੇ ਫੁੱਲ ਲਗਾ ਦੇ। ਉਥੇ ਜਿੱਥੇ ਵੀ ਖੇਡਾ ਪੱਠੀ ਹੋਈ ਸੀ। ਪਾਦਸ਼ਾਹ ਨੇ ਕਿਹਾ ਕਿ ਇਹਦੇ ਨਾਲ ਫੁੱਲ ਲਗਾ ਦਿਓ। ਉਦੋਂ ਉਥੇ ਗੁਰੂ ਘਰ ਦਾ ਸੰਸਦ ਸੀ ਭਾਈ ਗੱਭੋ ਜੀ। ਭਾਈ ਗੱਭੋ ਨੂੰ ਆਖਿਆ ਵੀ ਅਸੀਂ ਅੱਗੇ ਚੱਲੇ ਆਂ ਪ੍ਰਚਾਰ ਲਈ ਇਥੇ ਤੁਸੀਂ ਫੁੱਲ ਲਗਵਾ ਦੇ। ਸੱਚੇ ਪਾਦਸ਼ਾਹ ਅੱਗੇ ਚਲੇ ਭਾਈ ਡੱਗੋ ਦੇ ਮਨ ਦੇ ਵਿੱਚ ਲਾਲਚ ਆ ਗਿਆ ਉਹਨੇ ਆਪਿਆਂ ਦੀ ਖੂਹ ਤੇ ਲੱਗੇ ਪਰ ਲੱਗੇ ਮੇਰੇ کھیਤਾ ਵਿੱਚ ਤਾਂ ਕਿ ਪਹਿਲਾਂ ਮੈਨੂੰ ਪਾਣੀ ਮਿਲੇ ਫਿਰ ਲੋਕ ਮੇਰੇ ਕੋਲੋਂ ਮੰਗ ਕੇ ਲੈਣ ਲੋਕਾਂ ਦੇ ਮੇਰਾ ਐਸਾਰ ਬੜੀਆਂ ਆ ਗਏ ਹੁਣ ਪੈਸਾ ਸੀ ਉਹ ਗੁਰੂ ਘਰ ਦਾ ਉਹਨੇ ਖੂਹ ਪਟਾਉਣਾ ਸ਼ੁਰੂ ਕੀਤਾ ਦਿਨੇ ਖੂਹ ਖੁੱਟਣਾ ਤੇ ਰਾਤ ਨੂੰ ਵਿੱਚੇ ਮਿੱਟੀ ਪੈ ਜਾਣਾ ਅਗਲੇ ਦਿਨ ਤਿੱਗੇ ਦਿਨ ਕਈ ਦਿਨ ਇਹੋ ਹੀ ਕੰਮ ਚੱਲੇ ਜਦੋਂ ਗੁਰੂ ਸਾਹਿਬ ਵਾਪਸ ਆਏ ਤਾਂ ਸੰਗਤ ਨੇ ਆਖਿਆ ਪਾਤਸ਼ਾਹ ਜੀ ਪਤਾ ਨਹੀਂ ਕੀ ਕਾਲੇ ਖੂ ਤੇ ਘੁੱਟ ਰਹੇ ਆ ਜਿਵੇਂ ਗੁੱਡੀ ਦਾ ਰਾਤ ਨੂੰ ਮਿੱਟੀ ਵਿੱਚ ਜੇ ਟਿਕ ਜਾਂਦੀ ਗੁਰੂ ਸਾਹਿਬ ਉਹਨੇ ਭਾਈ ਦਾ ਤੋਲ ਨੂੰ ਸੱਦਿਆ ਤੇ ਹੱਸੇ ਕਹਿਣ ਲੱਗੇ ਭਾਈ ਲੱਗੋ ਲੋਭ ਦੇ ਉੱਤੇ ਧਰਮ ਦੀ ਉਸਾਰੀ ਨਹੀਂ ਹੁੰਦੀ ਤੁਹਾਡੇ ਮਨ ਵਿੱਚ ਲੋਭ ਆ ਗਿਆ ਕਿ ਸੰਗਤ ਦਾ ਪੈਸਾ ਵਾ ਖੂ ਤੇ ਲੱਗੇ ਤੇ ਲੱਗੇ ਮੇਰੇ ਖੇਤਾ ਵਿੱਚ ਮੇਰੀ ਪੈੜੀ ਵਿੱਚ ਇਹ ਖੂ ਨਹੀਂ ਇੱਥੇ ਮੁਟਿਆ ਡਾ ਗਾ ਪਾਈ ਤੱਕੋਂ ਤੂੰ ਆਪਣੇ ਖੇਤਾ ਵੇਚਦੇ ਕਿਉਂ ਕੋਟ ਰਿਆ ਸੀ ਕਹਿਣ ਲੱਗਾ ਪਾਤਸ਼ਾਹ ਘਰ ਤੁਹਾਡੀ ਠੀਕ ਆ ਮੇਰੇ ਮਨ ਵਿੱਚ ਬਾਲਚ ਆ ਗਿਆ ਬਾਦ ਵਿੱਚ ਦੂਜੀ ਥਾਂ ਤੇ ਖੂਬ ਕੁੱਟਿਆ ਉਹ ਬਣਿਆ ਵੀ ਔਰ ਜਾਲ ਵੀ ਆ ਗਿਆ ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਲੋਭੀ ਤੇ ਲਾਲਚੀ ਨਹੀਂ ਹੋਣਾ ਸਬਰ ਨਾਲ ਜੀਵਨ ਬਤੀਤ ਕਰਨਾ ਜੋ ਵੀ ਰੱਬ ਨੇ ਦਿਤਾ ਵਾਣਾ ਰੱਬ ਦਾ ਸ਼ੁਕਰਾਨਾ ਕਰਦਿਆਂ ਰੱਬ ਦਾ ਡਰ ਰੱਖ ਕੇ ਉਦੇ ਵਿੱਚ ਜੀਵਨ ਬਤੀਤ ਕਰਨਾ ਆਪਾਂ ਕਦੇ ਵੀ ਲੋਭ ਲਾਲਚ ਨਹੀਂ ਕਰਨਾ ਇਹ ਉਪਦੇਸ਼ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਅੱਜ ਦਾ ਆਪਾਂ ਜੁਗ ਵੇਖੀਏ ਪਦਾਰਕਵਾਦੀ ਯੁਗ ਹੈ ਪੈਸਿਆਂ ਦੀ ਵੈਸੇ ਕੋਈ ਕਮੀ ਨਹੀਂ ਪਰ ਸਾਡੇ ਜੀਵਨ ਦੇ ਵਿੱਚ ਟਿਕਾ ਨਹੀਂ ਹੈ ਸੁੱਖ ਨਹੀਂ ਹੈ ਅਸੀਂ ਜਦੋਂ ਕੱਚੇ ਘਰਾਂ ਵਿੱਚ ਵੀ ਰਹਿੰਦੇ ਸੀ ਸੁખી ਸੀ ਕਿਉਂਕਿ ਉਦੋਂ ਸਾਡੇ ਕੋਲ ਧਰਮ ਸੀ ਤੋਂ ਮੈਂ ਬੇਨਤੀ ਕਰਾਂ ਆਪਾਂ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦੇ ਗੁਣ ਧਾਰਨ ਕਰੀਏ ਧਰਮ ਨੂੰ ਧਾਰਨ ਕਰੀਏ ਸਹਿਜ ਰੱਖੀਏ ਸਬਰ ਰੱਖੀਏ ਸੰਤੋਖ ਰੱਖੀਏ ਤੇ ਸੁੱਖ ਵੀ ਆ ਜਾਵੇ ਗੁਰਬਾਣੀ ਸਾਨੂੰ ਸਬਰ ਅੱਤੇ ਸਿੱਧਕ ਦੀ ਗਾਥ ਬੰਦੀ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਾ ਉਹਨਾਂ ਦੇ ਵਿੱਚ ਸ਼ਹਾਦਤ ਦੇਣ ਤੁਰੇ ਜਿਨ੍ਹਾਂ ਨਾ ਸਿਧਾਂਤ ਨਹੀਂ ਮਿਟਦੇ ਮੈਂ ਬਹੁਤਾ ਵਿਸਥਾਰ ਚ ਨਾ ਜਾਵਾਂ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕਰਨਾ ਸੀ ਉਹਨਾਂ ਦੇ ਨਾਲ ਤਿੰਨ ਸਿੱਖ ਜਿਹੜੇ ਸਨ ਉਹਨਾਂ ਨੂੰ ਪਹਿਲਾਂ ਸ਼ਹੀਦ ਕੀਤਾ ਜਾੜਾ ਭਾਈ ਮਤੀ ਦਾਸ ਵੀ ਭਾਈ ਸਤੀ ਦਾਸ ਜੀ ਭਾਈ ਦਇਆਲਾ ਜੀ ਇੰਨਾ ਸਿੱਖਾ ਨੂੰ ਖੁਸ਼ੀ ਆ ਗਿਆ ਪ੍ਰੇਮ ਵਿੱਚੋਂ ਸਿੱਖਾ ਦਾ ਗੁਰੂ ਦੇ ਨਾਲ ਇਹ ਪ੍ਰੇਮ ਸਾਡਾ ਸਾਰਿਆਂ ਦਾ ਗੁਰੂ ਨਾਲ ਚਾਹੀਏ ਅਸੀਂ ਗੁਰੂ ਦੇ ਸਿੱਖ ਹਾਂ ਭਾਈ ਮਤੀ ਦਾਸ ਨੂੰ ਭਾਈ ਸਤੀ ਦਾਸ ਜੀ ਨੂੰ ਭਾਈ ਦਇਆਲਾ ਜੀ ਨੂੰ ਤੁਸੀਂ ਆ ਗਿਆ ਤੁਹਾਡੀ ਆਪ ਜੀ ਇਸ਼ਾਰਾ ਕਿਹੜੀ ਹੈ ਤਾਂ ਜਿੰਨਾ ਸਿੱਖਾਂ ਦੀ ਕੋਈ ਇਸ਼ਾਰਾ ਸੀ ਕਿਹੜੀ ਜਦੋਂ ਅਸੀਂ ਸੇਬ ਹੋਈਏ ਸਾਡੇ ਮੁਖ ਸਾਡੇ ਗੁਰੂ ਵਲੋਂ ਇਹ ਬੜੀ ਪਕੀ ਦੀ ਗੱਲ ਆਦਮੀ ਸਾਡੇ ਸਾਰਿਆਂ ਦੇ ਮੁਖ ਸਾਡੇ ਗੁਰੂ ਵਲੋਂ ਗੁਰੂ ਬਾਣੀ ਨੇ ਭਾਵੇਂ ਸਿੱਖ ਨੂੰ ਆਰੇ ਨਾਲ ਵੀ ਜੀਰ ਦਿੱਤਾ ਸੀ ਉਹਨੇ ਆ ਨਹੀਂ ਸੀ ਪੀ ਭਾਵੇਂ ਸਿੱਖ ਨੂੰ ਰੂਹ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਸੀ ਪਰ ਉਹਨੇ ਇਹ ਨਹੀਂ ਸੀ ਪੀ ਭਾਵੇਂ ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਰ ਦਿੱਤਾ ਸੀ ਪਰ ਭਾਈ ਦਿਆਲਾ ਜੀ ਕੋ ਡਰੇ ਨਹੀਂ ਸੀ ਜੀਵੇਂ ਉਹਨਾਂ ਤਿੰਨ ਸਿੱਖਾਂ ਨੇ ਆਪਣੇ ਮੁਖ ਆਪਣੇ ਗੁਰੂ ਬਾਗ ਰਕੇ ਅੱਜ ਕੌਮ ਨੂੰ ਲੋੜ ਹੈ ਅਸੀਂ ਸਾਰੇ ਜਾਣੇ ਆਪਣੇ ਮੁਖ ਆਪਣੇ ਗੁਰੂ ਬਾਗ ਹੋਰ ਬਾਸੇ ਨਾ ਮੁਖ ਕਰੀਏ ਕਰੋ ਸਾ ਗੁਰੂ ਗ੍ਰੰਥ ਸਾਹਿਬ ਦੇ ਗੜੀਏ ਉਹੀ ਸਾਡੇ ਹੁਣ ਗੁਰੂ ਦੇ ਦਸ ਪਾਤਸ਼ਾਹ ਨਾ ਸਿੱਖੇ ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਦੋਂ ਜਲਾਹ ਜਲਾਲੂ ਦੀ ਉਹਦੀ ਤੇ ਸਤਗੁਰੂ ਦੇ ਸਿਰ ਤੇ ਉੱਤੇ ਚੱਲੀ ਤਾਂ ਕਲਗੀਧਰ ਪਾਤਸ਼ਾਹ ਕੀ ਲਿਖਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਉਹ ਕਹਿੰਦੇ ਆ ਤਿਲਕ ਜੰਜੂ ਰਾਕਾ ਪ੍ਰਭ ਤਾਕਾ ਇਨੋ ਕਲੋ ਗਡੂ ਮੈਂ ਸਾਕਾ ਧਰਮ ਹੀਤ ਸਾਕਾ ਜਿੰਨ ਕੀਆ ਸੀਸ ਦਿਆ ਪਰ ਸਿਰ ਨਾ ਦੀਆ ਇਹ ਜਿਹੜਾ ਸਿਰੜਾ ਨਾ ਇਹ ਬਾਗਾ ਵਾਲਿਆਂ ਨੂੰ ਅਸੀਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਵਾ ਸਿਰੜ ਗਿਨੀ ਸਿਰ ਕਰੇ ਆ ਮੇਰਾ ਮਾਵਾ ਭੈਣਾ ਬਈਦਾ ਮਾਵਾ ਵੱਡੀ ਗਿੰਦੀ ਦੇ ਵਿੱਚ ਮੈਂ ਅਕਤੂਬਰ ਮਹੀਨੇ ਚ ਲਾਹੌਰ ਗਿਆ ਉੱਥੇ ਇੱਕ ਗੁਰਦੁਆਰਾ ਬਾ ਗੁਰਦੁਆਰਾ ਸ਼ਹੀਦ ਸਿੰਘ ਸਿੰਧਣੀਆਂ ਉਸ ਗੁਰਦੁਆਰੇ ਦੇ ਵਿੱਚ ਇੱਕ ਪ੍ਰਾਤਨ ਖੂਵੀ ਆ ਅੱਜ ਵੀ ਹੈਗਾ ਇਹ ਉਹ ਥਾਂ ਜਿੱਥੇ ਮਾਵਾ ਨੇ سیڑھ تو قائم رکھیا ماما نے بچیاں دے ٹوٹے ٹوٹے کرکے ماما دے گڑا دے پہ تو ہار پائے تھی جکریا کان نے میر ملون نے یایا کان نے کے ہور کے پر کسے بھی ماں نے تارم نہیں شکیا تارم تو پاسے نہیں ہوئے میں ਆਪਣੇ ਨਾ ਮਾਮਾ ਭੈਣਾਂ ਨੂੰ ਬੇਨਤੀ ਕਰਦਾ ਅੱਜ ਦੀ ਬੜੀ ਲੋੜ ਆ ਤੁਸੀਂ ਆਪਣੇ ਬੱਚਿਆਂ ਨੂੰ ਧਰਮ ਦੇ ਨਾਲ ਜੋੜੋ ਰਾਤ ਨੂੰ ਬੱਚਾ ਸੌਂਣ ਲੱਗੇ ਬੱਚੇ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਾਰੇ ਦੱਸੋ ਕਿ ਕਿਵੇਂ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਇਸ ਦੀ ਜਿੱਤੀ

سا اتحس اسی ابھی ڈرے نہیں ہا. دلی دلی دے دے دل دے. ہاں دلی جاؤ چاندنی چوک گرو تیگ بہادر پاشاہ تر سی شہادت یہ سكھا چڑھتی كلاكوت سی گرو نو شہید كر كے ਗੁਰੂ ਦੀ ਦੇਨ ਸੁਭਾਲਣ ਦੀ ਦੇਣਾ ਪਰ ਸਿੱਖਾਂ ਨੇ ਗੱਲ ਨੂੰ ਹੀ ਨੂੰ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਉਹ ਸਤਿਗੁਰੂ ਦਾ ਸੀਸ ਲੈ ਕੇ ਆਏ ਇਥੇ ਅਨੰਦਪੁਰ ਸਾਹਿਬ ਔਰ ਬਾਬਾ ਲੱਖੀ ਸ਼ਾਹ ਨਜਾਰਾ ਵੱਡਾ ਧਲਾੜ ਸਿਫਾ ਆਪਣੇ ਮਹਿਲ ਨੂੰ ਘਾਡੇ ਵਿੱਚ ਗੁਰੂ ਸਾਹਿਬ ਦੇ ਘਰ ਨੂੰ ਵਾਦਵ ਰੱਖਿਆ ਅੱਜ ਦੇ ਨਾਲ ਸਰਕਾਰ ਨਾਲ ਸੰਸਕਾਰ ਕੀਤਾ ਘਰ ਨੂੰ ਵੰਗ ਲਾ ਦਿੱਤੀ ਇਸੇ ਨੂੰ ਸ਼ਾਕ ਨਾ ਹੋਵੇ ਇਹ ਪ੍ਰੇਮ ਮਾ ਸਿੱਖ ਦਾ ਗੁਰੂ ਦਾ ਅਸੀਂ ਗੁਰੂ ਦੇ ਵਾਸਤੇ ਕੁਝ ਵੀ ਕੁਰਬਾਨ ਕਰ ਸਕਦੇ ਹਾਂ ਸਾਨੂੰ ਆਪਣੇ ਗੁਰੂ ਦੇ ਨਾਲ ਮੁਹੱਬਤ ਸਾਨੂੰ ਆਪਣੇ ਗੁਰੂ ਦੇ ਨਾਲ ਇਸ਼ਕ ਵਾ ਇਹ ਜੋ ਗੁਰੂ ਦੇ ਨਾਲ ਸਾਡੀ ਮੁਹੱਬਤ ਹੈ ਇਹ ਸਾਡੀਆਂ ਆਪਣੀਆਂ ਬੱਚਿਆਂ ਨੂੰ ਆਪਾਂ ਸਾਰੇ ਜਾਣੀ ਦੱਸ ਜੇ ਬੱਚਿਆਂ ਨੂੰ ਧਰਮ ਨਾਲ ਜੋੜਾ ਗਿਆ ਆਪਾਂ ਬੱਚੇ ਯੋਧੇ ਬਣ ਲਗੇ ਬੱਚੇ ਤਗੜੇ ਬਣ ਲਗੇ ਸਾਡੇ ਬੱਚੇ ਕਰਕੇ ਡੰਗ ਕੇ ਨਹੀਂ ਤੋਂ ਮੈਂ ਮਾਵਾ ਭੈੜਾ ਨੂੰ ਵਿਸ਼ੇਸ਼ ਅਪੀਲ ਕਰਦਾ ਇਹ ਆਪਾਂ ਧਰਮੀ ਮਾਵਾ ਬਣਨਾ ਹੈ ਧਰਮੀ ਜਿਹੜੀ ਮਾਂ khud ਬਾਤ ਕਰੂਗੀ ਬੱਚਾ ਵੀ ਬਾਤ ਕਰੂਗਾ ਜਿਹੜਾ ਬਾਪੂ khud ਬਾਤ ਕਰੂਗਾ ਬੱਚਾ ਵੀ ਕਰੂਗਾ ਤੇ ਜੇ ਬਾਪ ਆਪ ਸ਼ਾਮ ਨੂੰ ਸ਼ਰਾਬ ਦੇ ਠੇਕੇ ਤੋਂ ਤੁਰੇਗਾ ਤੇ ਬੱਚਾ ਵੀ ਉੱਤਰੂਗਾ ਅਸੀਂ ਆਪਣੇ ਬੱਚਿਆਂ ਨੂੰ ਸੱਚ ਦੇ ਰਾਹ ਤੇ ਤੋਰਨਾ ਹੈ ਨੇਕੀ ਦੇ ਰਾਹ ਤੇ ਤੋਰਨਾ ਹੈ ਧਰਮ ਦੇ ਰਾਹ ਤੇ ਤੋਰਨਾ ਹੈ ਸਾਨੂੰ ਵੀ ਤੁਰਨਾ ਪਏ ਸਿੱਖੀ ਬੜੀ ਅਨਮੋਲ ਹੈ ਸਿੱਖੀ ਬੜੀ ਕੀਮਤੀ ਹੈ ਆਪਾਂ ਦੇ ਅਨੰਦਪੁਰ ਸਾਹਿਬ ਦੇ ਨੇੜੇ ਜਿਹੜੇ ਰਹਿਣ ਵਾਲੇ ਆ ਸਾਡੇ ਗੁਰੂ ਨੇ ਚਾਰ ਗੁਰੂਤ ਸ਼ਹੀਦ ਕਰਵਾ ਕੇ ਵਿਦਿਆ ਆਪਣੇ ਗੁਰਦਗਾ ਵਾਲੀ ਦੇਖਿਆ ਨਾ ਸੰਗਤ ਹੀ ਬੈਠੀ ਸੀ ਸਾਹਮਣੇ ਜਦੋਂ ਮਾਤਾ ਸੁੰਦਰ ਕੌਰ ਜੀ ਨੇ ਵਿਆਹ ਕੀਤਾ ਭਾਈ ਲਾਇਆ ਸਿੰਘ ਤੇ ਦਿਸਦੇ ਆ ਭਾਈ ਮਨੀ ਸਿੰਘ ਦਿਸਦੇ ਆ ਨਾ ਬਾਬਾ ਅਜੀਤ ਸਿੰਘ ਸਾਹਿਬ ਜ्यादा ਦਿਸਦਾ ਹੈ نہ بابا جدار چار مو ہوا جیوت کئی ہزار اپنا جیوت کئی ہزار جہنا ਜ਼ਾਵੀਰ ਕਰਕੇ ਆਪ ਵੀ ਗੁਰੂ ਨਾਲ ਜੁੜਨਾ ਬਚਿਆ ਨੂੰ ਜੋੜਨਾ ਸਾਡੇ ਨੇੜੇ ਤੇੜੇ ਕੋਈ ਵੀ ਈਸਾਂ ਦੀ ਬੇਅਦਬੀ ਕਰਦਾ ਪ੍ਰੇਮ ਨਾ ਸੁਣਦਾ ਮਹਬੂਤ ਨਾਲ ਕਈੇ ਘੋੜਾ ਹੋਊਗੇ ਆਪਣੀ ਬੱਚੇ ਆਪਾਂ ਦੇ ਜੁੜੀਏ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਸਾਹਿਬ ਲੋਕ ਹੋਵੇ ਸੁਖ ਹੋਵੇ ਅਰਦਾਸ ਗੁਰੂ ਗ੍ਰੰਥ ਸਾਹਿਬ ਅਗੇ ਆਪਾਂ ਕਰਦੇ ਹਾਂ ਸਾਡਾ ਗੁਰੂ ਜਾਗਤ ਜੋਤ ਗੁਰੂ ਹੈ ਸਾਡਾ ਗੁਰੂ ਹਾਜ਼ਰ ਨਾਜ਼ਰ ਗੁਰੂ ਹੈ ਆਸੀਂ ਸੱਚੇ ਦਿਲੋਂ ਗੁਰੂ ਗ੍ਰੰਥ ਸਾਹਿਬ ਅਗੇ ਜਿਹੜੀ ਵੀ ਅਰਦਾਸ ਕਰਾਂਗੇ ਸਤਿਗੁਰੂ ਜੀ ਦੇ ਕੋਲ ਅਰਦਾਸ ਕਬੂਲ ਕਰ ਜੀ ਜਿਆਦਾ ਤੋਂ ਜਿਆਦਾ ਬਾਣੀ ਦਾ ਪਾਠ ਕਰੀਏ ਬਾਣੀ ਦੇ ਪੈਰੇ ਵਧਾਈਏ ਜਿੰਨਾ ਘਰਾਂ ਦੇ ਵਿੱਚ ਬਾਣੀ ਦਾ ਆਠ ਹੈ ਧੁਰ ਕੀ ਬਾਣੀ ਆਈ ਤਿੰ ਸਗਲੀ ਚਿੰਤਾ ਲਗਾਈ ਉਤੋਂ ਸਾਰੀ ਨਿਸ਼ਟਾਵਾਂ ਰਿਟ ਜਾਣ ਸੱਚੇ ਪਾਤਸ਼ਾਹ ਦੀ ਕਿਰਪਾ ਕਰੇ ਮਿਹਰ ਕਰ ਅੱਜ ਆਪਾਂ ਹਿਮਾਚਲ ਦੇ ਵਿੱਚ ਖਵਾਰ ਹੋਏ ਸਭ ਜਣੇ ਜਿਹੜੀ ਧਰ ਪ੍ਰਚਾਰ ਕੀ ਲਹਿਰ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਤਰ ਸ਼ਾਇਆ ਹੋਏ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਹਿਮਾਚਲ ਦੇ ਵਿੱਚ ਪਹਿਲਾ ਆਪਣਾ ਗੁਰਮਤ ਸਮਾਗਮ ਆ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਆਇਆ ਗੁਰਦੁਆਰਾ ਬਾਬਾ RAM SINGH ਜੀ ਗੁਰਦੁਆਰਾ ਘੜ ਜਿਹੜਾ ਸਾਹ ਬਾਬਾ RAM SINGH ਜੀ ਦਾ ਸਥਾਨ ਆ ਪਿੰਡ ਦੇਲਾ ਸਰਦਾਰ ਜਗਦੇਵ ਸਿੰਘ ਜੀ ਇਹ ਸਾਰਾ ਪ੍ਰੋਗਰਾਮ ਤੇ ਹੋਰ ਸਭ ਲਾਈਵ ਕਰਦੇ ਆ

ਸੰਗਤ ਵਿੱਚ ਬਾਬਾ ਗੁਰੂ ਦੀ ਬਾਤ ਕਰਾਂਗੇ ਗੁਰੂ ਦੀਆਂ ਸਾਖੀਆਂ ਗੁਰੂ ਦੀ ਬਾਣੀ ਨਾਲ ਗੁੜਾਂਗੇ ਆਪਾਂ ਇਸੇ ਤਰ੍ਹਾਂ ਇੱਕ ਮੁਠ ਰਹਿਣਾ ਇੱਕ ਮਤ ਰਹਿਣਾ ਆਪਾਂ ਇੱਕ ਪਰਿਵਾਰ ਪਰਿਵਾਰਾਂ ਨਾਲ ਰਹਿਣਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਕੰਮ ਆਉਣਾ ਗਰੀਬ ਗੁਰਬੇ ਆਪਣੇ ਭਰਾ ਦੀ ਮਦਦ ਕਰਨੀ ਆ ਦਸਵੰਦ ਕੱਟਣਾ ਤੇ ਗੁਰੂ ਦੇ ਲਈ ਆਪਣਾ ਜੀਵਨ ਬਤੀਤ ਕਰਨਾ ਆਉ ਸੰਗਤੀ ਰੂਪ ਦੇ ਵਿੱਚ ਆਪਾਂ ਸਾਰੇ ਜਾਗੇ ਸੱਜੇ ਪਾਤਸ਼ਾਹ ਜੀ ਅਮਰ ਕਮਈ ਬਾਣੀ ਦਾ ਪਾਠ ਕਰਕੇ ਫਿਰ ਆਪਾਂ ਸਮਾਪਤੀ ਕਰਾਂਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇੱਕ ਬਹਿਮ ਸਿਧਾਂਤ ਹੈ ਨਾ ਕਿਸੇ ਤੋਂ ਡਰਨਾ ਹੈ ਨਾ ਕਿਸੇ ਨੂੰ ਡਰਾਉਣਾ ਹੈ ਧਾਰਨ ਰੱਖਣਾ ਗੁਰੂ ਦਾ ਧਾਰਨ ਰੱਖਣਾ ਰੱਬ ਦਾ ਏਡੇ ਤੋਂ ਬਿਨਾ ਸੀ ਕਿਸੇ ਦਾ ਡਰ ਨਹੀਂ ਲੱਗਦਾ। ਨਾ ਹੀ ਕਿਸੇ ਨੂੰ ਸਿੱਖ ਡਰਾਉਂਦਾ ਵਾ।